ਪਾਣੀ ਵਾਲੀ ਟੈਂਕੀ ਨੂੰ ਦੂਰ ਖੜ ਕੇ ਸਾਫ਼ ਕਰਨ ਵਾਲਾ ਆਪਾਂ ਜੀ ਇੱਕ ਜ਼ਬਰਦਸਤ ਦੇਸੀ ਜੁਗਾੜ ਤਿਆਰ ਕੀਤਾ ਹੈ। ਪਾਣੀ ਵਾਲੀ ਟੈਂਕੀ ਨੂੰ ਸਾਫ਼ ਕਰਨ ਦੀ ਹਰੇਕ ਬੰਦਾ ਘੋਲ ਕਰਦਾ ਹੈ, ਛੇ ਛੇ ਮਹੀਨੇ ਸਾਲ ਬਾਅਦ ਕੋਈ ਸਾਫ਼ ਹੀ ਨਹੀਂ ਕਰਦਾ, ਐਂ ਗੰਦਗੀ ਜਮ੍ਹਾਂ ਹੋਈ ਰਹਿੰਦੀ, ਕਿਉਂਕਿ ਘੋਲ ਹੋ ਜਾਂਦੀ ਵੀ ਕਿਹੜਾ ਵਿੱਚ ਵੜੂ, ਕਿਹੜਾ ਪਾਈਪਾਂ ਖੋਲੂ। ਪਰ ਤੁਹਾਨੂੰ ਇੱਕ ਪੈਪਸੀ ਦਾ ਉੱਪਰਲਾ ਹਿੱਸਾ ਚਾਹੀਦਾ, ਉਹਦੇ ਵਿੱਚ ਇੱਕ ਪਾਈਪ ਫਿੱਟ ਕਰਨੀ ਹੈ, ਇੱਕ ਵੱਡੀ ਪਾਈਪ ਉਹਦੇ ਉੱਪਰ ਦੀ ਫਿੱਟ ਕਰਨੀ ਹੈ, ਜਿਵੇਂ ਆਪਾਂ ਫਿੱਟ ਕੀਤੀ ਹੈ। ਇਸ ਤੋਂ ਬਾਅਦ ਇੱਕ ਆ ਜਿਹੜੀ ਪਾਣੀ ਵਾਲੀ ਪਾਈਪ ਹੁੰਦੀ ਹੈ, ਵਿੱਚੋਂ ਦੀ ਲੰਘਾ ਕੇ ਟੈਂਕੀ ਦੇ ਵਿੱਚ ਇਸ ਤਰੀਕੇ ਨਾਲ ਸਿੱਟ ਦੇਣੀ ਹੈ ਤੁਸੀਂ। ਇਸ ਤੋਂ ਬਾਅਦ ਦੂਜੇ ਪਾਸੇ ਆਪਾਂ ਖਿੱਚਾਂਗੇ ਜੀ ਇਹਦਾ ਪਾਣੀ। ਹੁਣ ਆ ਪਾਣੀ ਦੀ ਸਪਲਾਈ ਇੱਧਰ ਨੂੰ ਚੱਲ ਪੂਗੀ। ਜਿਹੜਾ ਉਹ ਪੈਪਸੀ ਵਾਲਾ ਜੁਗਾੜ, ਉਹਨੂੰ ਵਿੱਚ ਘੁਮਾਉਂਦੇ ਜਾਵਾਂਗੇ, ਵਿੱਚ ਘੁਮਾਉਂਦੇ ਜਾਵਾਂਗੇ। ਇਸ ਤਰੀਕੇ ਨਾਲ ਸਾਰੀ ਇਹਦੀ ਗੰਦਗੀ ਹੈ ਜਿੰਨੀ ਟੈਂਕੀ ਦੀ ਇਹਦੇ ਵਿੱਚ ਜਿਲਬ ਜਮੀ ਹੋਈ ਹੈ, ਬਰੇਤੀ ਹੈ, ਸਾਰੀ ਆ ਪਾਈਪ ਦੇ ਰਸਤੇ ਤੁਹਾਡੀ ਬਾਹਰ ਆ ਜਾਊਗੀ। ਤੁਸੀਂ ਬਿਨਾਂ ਹੱਥ ਲਗਾਏ ਪਾਣੀ ਦੇ ਐਂ ਦੀ ਐਂ ਸਾਰੀ ਟੈਂਕੀ ਦੂਰ ਖੜ ਕੇ ਸਾਫ਼ ਕਰ ਸਕਦੇ ਹੋ। ਟੈਂਕੀ ਦੇ ਵਿੱਚ ਬਹੁਤ ਜ਼ਿਆਦਾ ਬਰੇਤੀ, ਗੰਦਗੀ ਜਮ੍ਹਾਂ ਹੋ ਜਾਂਦੀ ਹੈ, ਇਸ ਕਰਕੇ ਟੈਂਕੀ ਨੂੰ ਛੇ ਛੇ ਮਹੀਨੇ ਬਾਅਦ ਸਾਫ਼ ਕਰਦੇ ਰਹੋ। ਆਹ ਜੁਗਾੜ ਇੱਕ ਵਾਰੀ ਘਰੇ ਤਿਆਰ ਕਰਕੇ ਰੱਖ ਲਓ, ਜਿੰਨੀਆਂ ਮਰਜ਼ੀ ਇਹਦੇ ਨਾਲ ਟੈਂਕੀਆਂ ਸਾਫ਼ ਕਰਦੇ ਰਹੋ। ਪਾਣੀ ਸਾਫ਼ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਪਾਣੀ ਤੋਂ ਹੀ ਅੱਗੇ ਬਿਮਾਰੀਆਂ ਫੈਲਦੀਆਂ ਨੇ। ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਇਹ ਟੈਂਕੀ ਆਪਣੀ ਸਾਫ਼ ਕਰ ਲਿਓ ਤੁਸੀਂ।